ਸਤਿ ਸ਼੍ਰੀ ਅਕਾਲ ਜੀ। ਮੇਰੇ ਪਾਪਾ ਜਦੋਂ ਵੀ ਮੈਨੂੰ ਮੇਰੇ ਸਹੁਰਿਓਂ ਲੈਣ ਆਉਂਦੇ ਤਾਂ ਮੇਰੀ ਸੱਸ ਤੇ ਸਹੁਰਾ ਉਹਨਾਂ ਦੀ ਬੇਇੱਜ਼ਤੀ ਕਰ ਦਿੰਦੇ, ਤੇ ਇਸ ਵਾਰ ਤਾਂ ਮੇਰੇ ਘਰ ਵਾਲੇ ਨੇ ਹੱਦ ਹੀ ਪਾਰ ਕਰ ਦਿੱਤੀ ਤੇ ਮੈਨੂੰ ਕਹਿਣ ਲੱਗਾ ਕਿ ਜਾਂ ਤਾਂ ਸਾਰਿਆਂ ਦੇ ਸਾਹਮਣੇ ਆਪਣੇ ਪਿਓ ਦੀ ਤੂੰ ਬੇਇੱਜ਼ਤੀ ਕਰ ਜਾਂ ਉਹਨਾਂ ਨਾਲ ਰਿਸ਼ਤਾ ਤੋੜ ਦੇ। ਤਾਂ ਮੈਂ ਆਪਣੇ ਸੱਸ ਸਹੁਰੇ ਤੇ ਪਤੀ ਨੂੰ ਇਹੋ ਜਿਹਾ ਸਬਕ ਸਿਖਾਇਆ ਕਿ ਉਹ ਸਾਰੀ ਜ਼ਿੰਦਗੀ ਕਿਸੇ ਦੀ ਬੇਇੱਜ਼ਤੀ ਕਰਨਾ ਤਾਂ ਦੂਰ ਸੋਚ ਵੀ ਨਹੀਂ ਸਕਦੇ। ਤੇ ਹੁਣ ਉਹ ਕਹਿੰਦੇ ਆ ਕਿ ਸਾਨੂੰ ਸਾਡੀ ਗਲਤੀ ਦਾ ਅਹਿਸਾਸ ਹੋ ਰਿਹਾ ਆ ਕਿ ਅਸੀਂ ਗੁਰਲੀਨ ਦੇ ਪਾਪਾ ਨਾਲ ਕਿੰਨਾ ਗਲਤ ਸਲੂਕ ਕਰਦੇ ਰਹੇ। ਸੱਚ ਕਹਿੰਦੇ ਆ ਸਿਆਣੇ ਕਿ ਪਰਮਾਤਮਾ ਦੀ ਲਾਠੀ 'ਚ ਆਵਾਜ਼ ਨਹੀਂ ਹੁੰਦੀ। ਭਾਗਵਾਨੇ, ਤੂੰ ਸਹੀ ਕਹਿੰਦੀ ਆ ਕਿ ਅੱਜ ਸਾਡੇ ਕਰਮਾਂ ਦੀ ਸਜ਼ਾ ਸਾਡੀ ਕੁੜੀ ਨੂੰ ਮਿਲ ਰਹੀ ਆ। ਇਹ ਗੱਲ ਗੁਰਲੀਨ ਦਾ ਸਹੁਰਾ ਤੇ ਸੱਸ ਕਹਿ ਰਹੇ ਸੀ। ਗੁਰਲੀਨ ਦਾ ਸਹੁਰਾ ਸਰਕਾਰੀ ਇੰਜੀਨੀਅਰ ਆ ਤੇ ਗੁਰਲੀਨ ਦੀ ਸੱਸ ਘਰ ਹੀ ਕੰਮ ਕਰਦੀ ਆ। ਜਿਹੜੇ ਅੱਜ ਆਪਣੇ ਵਿਹੜੇ 'ਚ ਬੈਠੇ ਦੋਵੇਂ ਆਪਣੀ ਗਲਤੀ ਤੇ ਪਛਤਾ ਰਹੇ ਆ, ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਕਿਵੇਂ ਹੋਇਆ, ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ ਤਾਂ ਤੁਹਾਨੂੰ ਜ਼ਰੂਰ ਪਤਾ ਲੱਗ ਜੂਗਾ। ਅੱਜ ਤੋਂ ਛੇ ਸਾਲ ਪਹਿਲਾਂ ਉਹਨਾਂ ਦੇ ਮੁੰਡੇ ਪ੍ਰਦੀਪ ਦਾ ਵਿਆਹ ਉਹਨਾਂ ਦੇ ਪਿੰਡ ਦੇ ਨੇੜੇ ਹੀ ਦੂਜੇ ਸ਼ਹਿਰ ਦੀ ਕੁੜੀ ਗੁਰਲੀਨ ਨਾਲ ਤੈਅ ਹੋਇਆ ਤੇ ਵਿਆਹ 'ਚ ਗੁਰਲੀਨ ਦੇ ਪਾਪਾ ਨੇ ਮੁੰਡੇ ਵਾਲਿਆਂ ਦੀਆਂ ਸਾਰੀਆਂ ਮੰਗਾਂ ਮੰਨ ਲਈਆਂ ਸੀ। ਗੁਰਲੀਨ ਇੱਕ ਸਿੱਧੀ ਸਾਦੀ ਜਿਹੀ ਘਰੇਲੂ ਕੁੜੀ ਸੀ। ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ। ਲੀੜਾ ਲੱਤਾ, ਗਹਿਣਾ ਗੱਟਾ ਸਾਰਾ ਕੁਝ ਖਰੀਦਣ ਲੱਗੇ ਤਾਂ ਗੁਰਲੀਨ ਦੇ ਸਹੁਰੇ ਨੇ ਆਪਣੇ ਰਿਸ਼ਤੇਦਾਰਾਂ ਦੀਆਂ ਗੱਲਾਂ 'ਚ ਆ ਕੇ ਵਿਆਹ ਘਰ ਦੀ ਜਗ੍ਹਾ ਪੈਲਸ ਵਿੱਚ ਕਰਨ ਦੀ ਸ਼ਰਤ ਰੱਖੀ ਤੇ ਕਿਹਾ ਕਿ ਜੇ ਤੁਸੀਂ ਪੈਲਸ ਨਹੀਂ ਕਰ ਸਕਦੇ ਤਾਂ ਇਹ ਵਿਆਹ ਨਹੀਂ ਹੋ ਸਕਦਾ। ਗੁਰਲੀਨ ਦੇ ਪਾਪਾ ਨੇ ਉਹਨਾਂ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਗੁਰਲੀਨ ਦਾ ਸਹੁਰਾ ਆਪਣੀ ਗੱਲ ਤੇ ਅੜਿਆ ਰਿਹਾ। ਗੁਰਲੀਨ ਦੇ ਸਹੁਰੇ ਨੇ ਕਿਹਾ, ਪੈਲਸ ਅਸੀਂ ਆਪਣੀ ਹੈਸੀਅਤ ਦੇ ਬਰਾਬਰ ਦਾ ਕਰਾਂਗੇ। ਲੋਕ ਕੀ ਕਹਿਣਗੇ ਕਿ ਕਿੱਥੇ ਕਿੱਥੇ ਰਿਸ਼ਤਾ ਕਰ ਦਿੱਤਾ ਇਹਨਾਂ ਨੇ, ਇਕਲੌਤਾ ਮੁੰਡਾ ਆ ਸਾਡਾ ਤੇ ਮੁੰਡੇ ਦਾ ਵਿਆਹ ਰੋਜ਼ ਥੋੜ੍ਹੀ ਨਾ ਹੁੰਦਾ ਆ। ਵਿਆਹ ਦੇ ਕਾਰਡ ਛਾਪ ਚੁੱਕੇ ਸੀ ਤੇ ਬਹੁਤ ਸਾਰੀਆਂ ਵਿਆਹ ਦੀਆਂ ਤਿਆਰੀਆਂ ਵੀ ਹੋ ਗਈਆਂ ਸੀ। ਇਸ ਲਈ ਗੁਰਲੀਨ ਦੇ ਪਾਪਾ ਨੇ ਕਿਸੇ ਤਰ੍ਹਾਂ ਕਰਜ਼ਾ ਚੁੱਕ ਕੇ ਵੱਡਾ ਪੈਲਸ ਬੁੱਕ ਕੀਤਾ। ਵਿਆਹ ਦਾ ਦਿਨ ਸੀ ਤੇ ਪ੍ਰਦੀਪ ਦੀ ਬਰਾਤ ਨੱਚਦੇ ਗਾਉਂਦੇ ਪੈਲਸ ਪਹੁੰਚ ਗਈ। ਵਿਆਹ ਦਾ ਪ੍ਰੋਗਰਾਮ ਸ਼ੁਰੂ ਹੋ ਗਿਆ, ਪਰ ਉਦੋਂ ਹੀ ਗੁਰਲੀਨ ਦੇ ਸਹੁਰੇ ਦਾ ਗੁੱਸਾ ਸੱਤਵੇਂ ਅਸਮਾਨ ਤੇ ਚੜ੍ਹ ਗਿਆ ਤੇ ਉੱਚੀ ਆਵਾਜ਼ ਵਿੱਚ ਰੌਲਾ ਪਾਉਂਦੇ ਹੋਏ ਬਰਾਤ ਵਾਪਸ ਲੈ ਜਾਣ ਦੀ ਗੱਲ ਕਰਨ ਲੱਗੇ।
ਗੁਰਲੀਨ ਦੇ ਪਾਪਾ ਨੇ ਉਹਨਾਂ ਨੂੰ ਸਮਝਾਇਆ ਤੇ ਕਿਹਾ ਕਿ ਕੁੜਮ ਜੀ, ਤੁਸੀਂ ਬਿਨਾਂ ਵਜ੍ਹਾ ਨਾਰਾਜ਼ ਹੋ ਰਹੇ ਹੋ। ਤੁਸੀਂ ਪਹਿਲਾਂ ਮੇਰੀ ਗੱਲ ਤਾਂ ਸੁਣੋ। ਤੁਹਾਡੇ ਦੱਸੇ ਅਨੁਸਾਰ ਅਸੀਂ ਸਾਰਾ ਇੰਤਜ਼ਾਮ ਕੀਤਾ ਸੀ, ਪਰ ਪੈਲਸ ਵਾਲਿਆਂ ਦਾ ਕਹਿਣਾ ਆ ਕਿ ਕੁਝ ਮੁੰਡਿਆਂ ਨੇ ਬਹੁਤ ਸਾਰਾ ਖਾਣਾ ਬਰਬਾਦ ਕਰ ਦਿੱਤਾ ਆ, ਜਿਹਦੇ ਨਾਲ ਖਾਣਾ ਘੱਟ ਪੈ ਗਿਆ। ਤਾਂ ਫਿਰ ਕੀ ਹੋ ਗਿਆ, ਵਿਆਹ 'ਚ ਇਹ ਸਾਰਾ ਕੁਝ ਤਾਂ ਹੁੰਦਾ ਹੀ ਆ। ਤੇ ਹੁਣ ਕੀ ਸਾਡੇ ਰਿਸ਼ਤੇਦਾਰ ਭੁੱਖੇ ਰਹਿਣ? ਗੁਰਲੀਨ ਦੇ ਸਹੁਰੇ ਨੇ ਗੁੱਸੇ 'ਚ ਕਿਹਾ। ਤਾਂ ਗੁਰਲੀਨ ਦੇ ਪਾਪਾ ਤੇ ਉਹਦੇ ਭਰਾ ਭਰਾ ਨੇ ਕਿਸੇ ਤਰ੍ਹਾਂ ਹਾਲਾਤਾਂ ਨੂੰ ਸੰਭਾਲਿਆ ਤੇ ਵਿਆਹ ਹੋ ਗਿਆ। ਵਿਆਹ ਤੋਂ ਬਾਅਦ ਵੀ ਗੁਰਲੀਨ ਦੇ ਸਹੁਰਿਆਂ ਦੀਆਂ ਮੰਗਾਂ ਖਤਮ ਨਹੀਂ ਹੋਈਆਂ। ਗੁਰਲੀਨ ਨੇ ਇਸ ਬਾਰੇ ਜਦੋਂ ਆਪਣੇ ਪਤੀ ਪ੍ਰਦੀਪ ਨਾਲ ਗੱਲ ਕੀਤੀ ਤਾਂ ਉਹਨੇ ਕਿਹਾ, ਮੈਂ ਇਹਨਾਂ ਗੱਲਾਂ 'ਚ ਨਹੀਂ ਪੈਣਾ ਚਾਹੁੰਦਾ। ਇਸ ਲੈਣ ਦੇਣ ਨੇ ਇੱਕ ਧੀ ਨੂੰ ਉਹਦੇ ਮਾਂ-ਪਿਓ, ਭਰਾ, ਭੈਣ ਦੇ ਪਿਆਰ ਤੋਂ ਜ਼ਰੂਰ ਦੂਰ ਕਰ ਦਿੱਤਾ ਸੀ। ਗੁਰਲੀਨ ਦੇ ਵਿਆਹ ਤੋਂ ਬਾਅਦ ਕਦੀ ਉਹ ਆਪਣੇ ਪੇਕੇ ਨਹੀਂ ਗਈ ਸੀ। ਜਦੋਂ ਵੀ ਉਹ ਪੇਕੇ ਜਾਣ ਦੀ ਗੱਲ ਕਰਦੀ ਤਾਂ ਗੁਰਲੀਨ ਦੇ ਪਾਪਾ ਉਹਨੂੰ ਲੈਣ ਆਉਂਦੇ ਤਾਂ ਉਹਨਾਂ ਨੂੰ ਕੋਈ ਨਾ ਕੋਈ ਬਹਾਨਾ ਬਣਾ ਕੇ ਵਾਪਸ ਭੇਜ ਦਿੱਤਾ ਜਾਂਦਾ ਜਾਂ ਕੋਈ ਨਵੀਂ ਮੰਗ ਉਹਨਾਂ ਨੂੰ ਦੱਸ ਦਿੰਦੇ। ਗੁਰਲੀਨ ਦੀ ਨਨਾਣ ਦੇ ਵਿਆਹ 'ਚ ਵੀ ਗੁਰਲੀਨ ਦੇ ਪਾਪਾ ਨੂੰ ਢੇਰ ਸਾਰੇ ਸਮਾਨ ਦੀ ਲਿਸਟ ਫੜਾ ਦਿੱਤੀ ਗਈ, ਇਹ ਕਹਿ ਕੇ ਕਿ ਕੁੜਮ ਆ, ਇੰਨਾ ਤਾਂ ਕਰਨਾ ਹੀ ਚਾਹੀਦਾ ਆ। ਤਾਂ ਗੁਰਲੀਨ ਦੇ ਪਾਪਾ ਵੀ ਧੀ ਦੇ ਪਿਆਰ ਤੇ ਉਹਦਾ ਘਰ ਵਸਦਾ ਰਹੇ ਤਾਂ ਇਹ ਸਾਰਾ ਕੁਝ ਕਰਦੇ ਰਹੇ। ਗੁਰਲੀਨ ਦੀ ਨਨਾਣ ਦੇ ਵਿਆਹ ਤੋਂ ਦੋ ਦਿਨ ਪਹਿਲਾਂ ਹੀ ਗੁਰਲੀਨ ਦੇ ਪਾਪਾ ਸਾਰਾ ਸਮਾਨ ਲੈ ਕੇ ਗੁਰਲੀਨ ਦੇ ਸਹੁਰੇ ਪਹੁੰਚ ਗਏ। ਸਮਾਨ ਵੇਖ ਕੇ ਗੁਰਲੀਨ ਦੀ ਸੱਸ ਕਹਿਣ ਲੱਗੀ, ਇਹ ਕੀ ਆ? ਸਾਨੂੰ ਕੀ ਪਤਾ ਸੀ ਕਿ ਤੁਹਾਡੀ ਪਸੰਦ ਇਹੋ ਜਿਹੀ ਆ, ਨਹੀਂ ਤਾਂ ਅਸੀਂ ਆਪ ਜਾ ਕੇ ਆਪਣੀ ਪਸੰਦ ਦੇ ਸੂਟ ਲੈ ਆਉਂਦੇ। ਨਾ ਸੂਟ ਸੋਹਣੇ ਆ ਤੇ ਨਾ ਹੀ ਗਹਿਣਿਆਂ ਦਾ ਡਿਜ਼ਾਈਨ। ਤੁਹਾਡੇ ਕੋਲ ਕਿੰਨੇ ਗਹਿਣੇ ਆ, ਪਰ ਆਪਣੀ ਕੁੜੀ ਲਈ ਕਦੀ ਖੁੱਲ੍ਹ ਕੇ ਖਰਚ ਨਹੀਂ ਕਰਦੇ ਤੁਸੀਂ। ਸਾਡਾ ਕੀ ਆ, ਲੋਕ ਤਾਂ ਇਹੋ ਕਹਿਣਗੇ ਕਿ ਪਿਓ ਆ, ਧੀ ਦੀ ਇੱਜ਼ਤ ਤੇ ਦੁਨੀਆ ਦੀ ਮਾਣ ਮਰਿਆਦਾ ਦਾ ਵੀ ਕੋਈ ਫਿਕਰ ਨਹੀਂ। ਗੁਰਲੀਨ ਦੇ ਪਾਪਾ ਕੁਝ ਨਾ ਬੋਲੇ, ਚੁੱਪਚਾਪ ਸਿਰ ਝੁਕਾ ਕੇ ਬੈਠੇ ਰਹੇ। ਪਰ ਅੱਜ ਸਾਰੇ ਰਿਸ਼ਤੇਦਾਰਾਂ ਦੇ ਸਾਹਮਣੇ ਆਪਣੇ ਪਾਪਾ ਦੀ ਬੇਇੱਜ਼ਤੀ ਗੁਰਲੀਨ ਬਰਦਾਸ਼ਤ ਨਾ ਕਰ ਸਕੀ ਤੇ ਕਹਿਣ ਲੱਗੀ, ਮੰਮੀ ਜੀ, ਸਮਾਜ ਦੀ ਮਾਣ ਮਰਿਆਦਾ ਦੀ ਫਿਕਰ ਸਿਰਫ ਮੇਰੇ ਪਾਪਾ ਨੂੰ ਜਾਂ ਮੇਰੇ ਪੇਕੇ ਵਾਲਿਆਂ ਨੂੰ ਹੀ ਕਰਨੀ ਚਾਹੀਦੀ ਆ। ਤੁਹਾਨੂੰ ਇਸ ਗੱਲ ਦੀ ਫਿਕਰ ਕਰਨ ਦੀ ਕੋਈ ਲੋੜ ਨਹੀਂ।
ਸਾਰੇ ਰਿਸ਼ਤੇਦਾਰਾਂ ਦੇ ਸਾਹਮਣੇ ਤੁਸੀਂ ਇਹ ਤਾਂ ਕਹਿ ਦਿੱਤਾ ਕਿ ਇਹ ਚੰਗਾ ਨਹੀਂ, ਉਹ ਚੰਗਾ ਨਹੀਂ, ਇਹ ਨਹੀਂ ਲਿਆਏ, ਉਹ ਨਹੀਂ ਲਿਆਏ, ਪਰ ਕੀ ਤੁਸੀਂ ਮੇਰੇ ਪਾਪਾ ਨੂੰ ਇੱਕ ਵਾਰ ਵੀ ਉਹਨਾਂ ਦਾ ਹਾਲ ਚਾਲ ਪੁੱਛਿਆ ਆ? ਕਿਸੇ ਨੇ ਵੀ ਉਹਨਾਂ ਨੂੰ ਚਾਹ ਪਾਣੀ ਨਹੀਂ ਪੁੱਛਿਆ, ਕਿਉਂਕਿ ਤੁਸੀਂ ਮੇਰੇ ਪਾਪਾ ਨੂੰ ਆਪਣਾ ਰਿਸ਼ਤੇਦਾਰ ਨਹੀਂ, ਬਸ ਨੌਕਰ ਸਮਝਦੇ ਹੋ ਤੇ ਮੈਨੂੰ ਤਾਂ ਤੁਸੀਂ ਇਸ ਘਰ 'ਚ ਇੱਕ ਕੰਮ ਵਾਲੀ ਤੋਂ ਜ਼ਿਆਦਾ ਕੁਝ ਨਹੀਂ ਸਮਝਦੇ। ਜਦੋਂ ਜਿਹਦੇ ਦਿਲ 'ਚ ਜੋ ਆਉਂਦਾ ਆ, ਮੂੰਹ ਚੁੱਕ ਕੇ ਉਹ ਬੋਲ ਦਿੰਦਾ ਆ। ਜੇ ਕੁਝ ਖਰਾਬ ਹੋਇਆ ਤਾਂ ਉਹ ਗੁਰਲੀਨ ਨੇ ਖਰਾਬ ਕਰ ਦਿੱਤਾ ਆ, ਜੇ ਕੁਝ ਚੰਗਾ ਹੋਇਆ ਤਾਂ ਉਹ ਤੁਸੀਂ ਕੀਤਾ ਆ। ਗੁਰਲੀਨ ਦਾ ਇਸ ਤਰ੍ਹਾਂ ਜਵਾਬ ਦੇਣਾ ਅੱਜ ਉਹਦੀ ਸੱਸ ਨੂੰ ਬੁਰਾ ਲੱਗ ਗਿਆ, ਤੇ ਉਹ ਵੀ ਜਦੋਂ ਸਾਰਾ ਘਰ ਰਿਸ਼ਤੇਦਾਰਾਂ ਨਾਲ ਭਰਿਆ ਪਿਆ ਸੀ। ਸੱਸ ਨੇ ਗੁੱਸੇ 'ਚ ਕਿਹਾ ਕਿ ਵੇਖਿਆ ਕੁੜਮ ਜੀ, ਇਹੋ ਅਕਲ ਆ ਤੁਹਾਡੀ ਲਾਡਲੀ ਧੀ ਨੂੰ। ਉਹ ਤਾਂ ਅਸੀਂ ਹੀ ਭੋਲੇ ਲੋਕ ਆ ਜਿਹੜਾ ਇਹਦੇ ਨਾਲ ਗੁਜ਼ਾਰਾ ਕਰੀ ਜਾਂਦੇ ਆ, ਨਹੀਂ ਤਾਂ ਜੇ ਕਿਸੇ ਹੋਰ ਘਰ ਹੁੰਦੀ ਨਾ ਤਾਂ ਕਦੋਂ ਦਾ ਇਹਨੂੰ ਬਾਹੋਂ ਫੜ ਕੇ ਬਾਹਰ ਕੱਢ ਦਿੱਤਾ ਹੁੰਦਾ। ਤੇ ਤੁਸੀਂ ਸਮਝਦੇ ਹੋ ਕਿ ਅਸੀਂ ਨਹੀਂ ਚੰਗੇ, ਅਸੀਂ ਬੁਰੇ ਆ। ਆਪਣੀ ਲਾਡਲੀ ਨੂੰ ਜ਼ਬਾਨ ਚਲਾਉਣ ਦੇ ਨਾਲ ਨਾਲ ਕੁਝ ਚੰਗੇ ਸੰਸਕਾਰ ਵੀ ਦੇ ਦੇਣੇ ਸੀ ਤਾਂ ਚੰਗਾ ਹੋ ਜਾਂਦਾ। ਇਹ ਕਬਾੜ ਅਸੀਂ ਆਪਣੀ ਧੀ ਨੂੰ ਨਹੀਂ ਦੇ ਸਕਦੇ। ਅਸੀਂ ਤੁਹਾਡੇ ਵਾਂਗ ਕੰਗਾਲ ਨਹੀਂ ਆ। ਵਿਆਹ 'ਚ ਬਰਾਤੀਆਂ ਨੂੰ ਖਾਣਾ ਵੀ ਨਹੀਂ ਖਵਾਇਆ ਗਿਆ ਸੀ ਤੁਹਾਡੇ ਕੋਲੋਂ। ਚੁੱਕੋ ਤੇ ਲੈ ਜਾਓ ਇਹ ਸਾਰਾ ਕੁਝ। ਅਸੀਂ ਤਾਂ ਇਹ ਸਭ ਇਸੇ ਲਈ ਕਿਹਾ ਸੀ ਕਿ ਕੁੜੀ ਦੇ ਸਹੁਰਿਆਂ ਨੂੰ ਇਹ ਨਾ ਲੱਗੇ ਕਿ ਉਹਦੀ ਭਾਬੀ ਦੇ ਪੇਕੇ ਕਿਸੇ ਕੰਮ ਦੇ ਨਹੀਂ, ਪਰ ਤੁਹਾਡੀ ਕੁੜੀ ਨੇ ਤਾਂ ਅੱਜ ਸਾਡੀ ਬੇਇੱਜ਼ਤੀ ਕਰ ਦਿੱਤੀ ਆ। ਤੇ ਇਹ ਜਿਹੜੀ ਬੇਇੱਜ਼ਤੀ ਇਹਨੇ ਕੀਤੀ ਆ ਨਾ ਸਾਡੀ, ਉਸ ਤੋਂ ਬਾਅਦ ਅਸੀਂ ਗੁਰਲੀਨ ਨੂੰ ਇੱਥੇ ਨਹੀਂ ਰੱਖ ਸਕਦੇ। ਤੁਸੀਂ ਇਹ ਸਾਰਾ ਸਮਾਨ ਤੇ ਆਪਣੀ ਕੁੜੀ ਨੂੰ ਲੈ ਕੇ ਸਾਡੇ ਘਰੋਂ ਨਿਕਲ ਜਾਓ ਹੁਣੇ। ਗੁਰਲੀਨ ਦੇ ਪਾਪਾ ਨੇ ਗੁਰਲੀਨ ਦੀ ਸੱਸ ਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਕੁਝ ਸੁਣਨ ਨੂੰ ਤਿਆਰ ਹੀ ਨਹੀਂ ਸੀ। ਹੌਲੀ-ਹੌਲੀ ਗੱਲ ਵੱਧਦੀ ਗਈ ਤਾਂ ਉੱਥੇ ਹੀ ਗੁਰਲੀਨ ਦਾ ਸਹੁਰਾ ਤੇ ਉਹਦਾ ਪਤੀ ਵੀ ਆ ਗਿਆ। ਉਹਨਾਂ ਦੇ ਸਾਹਮਣੇ ਗੁਰਲੀਨ ਦੀ ਸੱਸ ਤੇ ਉਹਨਾਂ ਦੇ ਰਿਸ਼ਤੇਦਾਰਾਂ ਨੇ ਗੁਰਲੀਨ ਨੂੰ ਗਲਤ ਦੱਸਿਆ। ਪ੍ਰਦੀਪ ਨੇ ਭੜਕਦੇ ਹੋਏ ਕਿਹਾ, ਗੁਰਲੀਨ, ਤੂੰ ਹੁਣੇ ਆਪਣੇ ਪਿਓ ਨੂੰ ਘਰੋਂ ਕੱਢ ਤੇ ਇਹਨਾਂ ਨਾਲ ਆਪਣੇ ਸਾਰੇ ਰਿਸ਼ਤੇ ਖਤਮ ਕਰ, ਤਾਂ ਹੀ ਤੂੰ ਇਸ ਘਰ 'ਚ ਰਹਿ ਸਕਦੀ ਆਂ, ਨਹੀਂ ਤਾਂ ਤੂੰ ਵੀ ਚਲੀ ਜਾ ਇੱਥੋਂ। ਮੈਂ ਆਪਣੇ ਮਾਂ-ਪਿਓ ਦੀ ਬੇਇੱਜ਼ਤੀ ਬਰਦਾਸ਼ਤ ਨਹੀਂ ਕਰ ਸਕਦਾ।
ਤਾਂ ਗੁਰਲੀਨ ਨੇ ਕਿਹਾ, ਬਹੁਤ ਵਧੀਆ ਸੋਚ ਆ ਤੇਰੀ ਪ੍ਰਦੀਪ, ਤੇਰਾ ਮਾਂ ਪਿਓ ਮਾਂ ਪਿਓ ਆ ਤੇ ਮੇਰਾ ਮਾਂ ਪਿਓ ਕੁਝ ਵੀ ਨਹੀਂ। ਤੂੰ ਤਾਂ ਸੱਚ ਜਾਣਨ ਦੀ ਵੀ ਕੋਸ਼ਿਸ਼ ਨਹੀਂ ਕੀਤੀ। ਮੇਰੇ ਪਾਪਾ ਨੂੰ ਤਾਂ ਛੱਡ, ਤੈਨੂੰ ਤਾਂ ਮੇਰੀ ਇੱਜ਼ਤ ਦੀ ਵੀ ਕੋਈ ਪਰਵਾਹ ਨਹੀਂ। ਜੇ ਮੇਰੀ ਇੱਜ਼ਤ ਦੀ ਤੈਨੂੰ ਪਰਵਾਹ ਹੁੰਦੀ ਨਾ, ਤਾਂ ਤੂੰ ਇਹੋ ਜਿਹੀਆਂ ਗੱਲਾਂ ਕਦੀ ਨਾ ਕਰਦਾ। ਤੂੰ ਚਾਹੁੰਦਾ ਆ ਕਿ ਮੈਂ ਆਪਣੇ ਪਾਪਾ ਨਾਲ ਸਾਰੇ ਰਿਸ਼ਤੇ ਖਤਮ ਕਰ ਲਵਾਂ? ਤਾਂ ਤੂੰ ਇਹ ਵੀ ਸੁਣ ਲਾ, ਪਾਪਾ ਦੇ ਨਾਲ ਮੇਰਾ ਰਿਸ਼ਤਾ ਰੱਬ ਨੇ ਜੋੜਿਆ ਆ। ਉਹ ਮੇਰੇ ਪਾਪਾ ਆ, ਜਨਮਦਾਤਾ ਆ। ਮੈਂ ਚਾਹਾਂ ਵੀ ਤਾਂ ਵੀ ਇਹ ਰਿਸ਼ਤਾ ਖਤਮ ਨਹੀਂ ਕਰ ਸਕਦੀ। ਹਾਂ, ਅੱਜ ਤੇ ਹੁਣੇ ਤੇਰੇ ਨਾਲ ਮੈਂ ਸਾਰੇ ਰਿਸ਼ਤੇ ਜ਼ਰੂਰ ਖਤਮ ਕਰਦੀ ਆਂ। ਮੈਂ ਵੀ ਆਪਣੇ ਸਨਮਾਨ ਨੂੰ ਰੋਜ਼-ਰੋਜ਼ ਮਾਰਦੇ ਮਾਰਦੇ ਥੱਕ ਗਈ ਆਂ ਹੁਣ, ਤੇ ਹੁਣ ਹੋਰ ਜਿੰਦਾ ਲਾਸ਼ ਬਣ ਕੇ ਨਹੀਂ ਰਹਿ ਸਕਦੀ ਮੈਂ। ਤੇ ਰਹਾਂ ਵੀ ਕਿਉਂ ਇਹੋ ਜਿਹੇ ਟੱਬਰ ਲਈ ਜਿੱਥੇ ਮੇਰੀ ਕੋਈ ਕਦਰ ਹੀ ਨਹੀਂ, ਮੇਰੀ ਸੇਵਾ, ਮੇਰੇ ਪਿਆਰ ਦਾ ਕੋਈ ਮੁੱਲ ਹੀ ਨਹੀਂ। ਸਿਰਫ ਤੇਰੇ ਪਰਿਵਾਰ ਦੀ ਸੇਵਾ ਕਰਦੀ ਰਹਾਂ ਤੇ ਤੈਨੂੰ ਬਿਸਤਰ ਦਾ ਸੁੱਖ ਦਿੰਦੀ ਰਹਾਂ। ਕੀ ਮੇਰਾ ਸਿਰਫ ਇੰਨਾ ਹੀ ਵਜੂਦ ਹੈ ਤੇਰੀਆਂ ਨਜ਼ਰਾਂ 'ਚ? ਤਾਂ ਜੇ ਇਹ ਗੱਲ ਆ ਨਾ, ਤਾਂ ਇਹ ਵੀ ਅੱਜ ਮੈਂ ਹੁਣੇ ਖਤਮ ਕਰਦੀ ਆਂ। ਤੇ ਹਾਂ ਪ੍ਰਦੀਪ, ਮੱਥੇ ਤੇ ਸੰਧੂਰ ਤਾਂ ਕੋਈ ਵੀ ਭਰ ਦਿੰਦਾ ਆ, ਪਰ ਜਿਹੜਾ ਇਨਸਾਨ ਦਿਲ ਦੇ ਖਾਲੀਪਨ ਨੂੰ ਭਰੇ, ਉਹ ਸਹੀ ਮਾਇਨੇ 'ਚ ਜੀਵਨ ਸਾਥੀ ਹੁੰਦਾ ਆ। ਗੁਰਲੀਨ ਦੇ ਪਾਪਾ ਨੇ ਸਾਰਿਆਂ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਕੋਈ ਸਮਝਣ ਨੂੰ ਤਿਆਰ ਹੀ ਨਹੀਂ ਸੀ। ਗੁਰਲੀਨ ਦੇ ਸਹੁਰੇ ਉਹਦਾ ਘਰ ਟੁੱਟਣ ਦਾ ਸਾਰਾ ਇਲਜ਼ਾਮ ਉਹਦੇ ਪਾਪਾ ਤੇ ਲਾਉਣ ਲੱਗੇ। ਗੁਰਲੀਨ ਦੇ ਪਾਪਾ ਨੇ ਗੁਰਲੀਨ ਨੂੰ ਵੀ ਸਮਝਾਇਆ ਕਿ ਪੁੱਤ, ਦੋ ਦਿਨਾਂ ਬਾਅਦ ਵਿਆਹ ਆ, ਘਰ ਲੋਕ ਆਉਣਗੇ। ਜਦੋਂ ਸਾਰਿਆਂ ਨੂੰ ਪਤਾ ਲੱਗਾ ਕਿ ਘਰ ਦੀ ਬਹੂ ਹੀ ਘਰ ਨਹੀਂ, ਤਾਂ ਕੀ ਸੋਚਣਗੇ? ਕੀ ਇੱਜ਼ਤ ਰਹਿ ਜਾਊਗੀ ਦੁਨੀਆ 'ਚ? ਲੋਕ ਕਿਹੋ ਕਿਹੋ ਜਿਹੀਆਂ ਗੱਲਾਂ ਕਰਨਗੇ ਤੇਰੇ ਬਾਰੇ? ਪਹਿਲਾਂ ਕੁੜੀ ਦਾ ਵਿਆਹ ਹੋ ਲੈਣ ਦੇ, ਫਿਰ ਇਹ ਸਾਰਾ ਕੁਝ ਵੇਖਾਂਗੇ। ਮੇਰਾ ਕੀ ਆ ਪੁੱਤ, ਤੇਰਾ ਘਰ ਵਸਿਆ ਰਹੇ, ਇਸੇ ਲਈ ਤਾਂ ਮੈਂ ਇਹ ਸਾਰਾ ਕੁਝ ਸਹਿ ਰਿਹਾ ਆ। ਤੇਰੇ ਤੋਂ ਪਿਆਰੀ ਮੈਨੂੰ ਇੱਜ਼ਤ ਨਹੀਂ ਆ। ਆਪਣੇ ਪਾਪਾ ਦੀਆਂ ਗੱਲਾਂ ਸੁਣ ਕੇ ਗੁਰਲੀਨ ਦੀਆਂ ਅੱਖਾਂ 'ਚ ਅੱਥਰੂ ਆ ਗਏ, ਪਰ ਅੱਜ ਉਹਨੇ ਆਪਣੇ ਪਾਪਾ ਦੇ ਤੇ ਆਪਣੇ ਸਨਮਾਨ ਲਈ ਕੋਈ ਸਮਝੌਤਾ ਨਾ ਕਰਨ ਦਾ ਸੋਚ ਲਿਆ ਸੀ। ਗੁਰਲੀਨ ਆਪਣੇ ਤਿੰਨ ਸਾਲਾਂ ਦੇ ਛੋਟੇ ਜਿਹੇ ਬੱਚੇ ਤੇ ਆਪਣੇ ਪਾਪਾ ਦਾ ਹੱਥ ਫੜ ਕੇ ਉਸ ਘਰ ਨੂੰ ਛੱਡ ਕੇ ਚਲੀ ਗਈ। ਗੁਰਲੀਨ ਦੇ ਜਾਂਦਿਆਂ ਹੀ ਲੋਕ ਉਹਦੇ ਬਾਰੇ ਉਲਟੀਆਂ ਸਿੱਧੀਆਂ ਗੱਲਾਂ ਬਣਾਉਣ ਲੱਗੇ। ਪਰ ਦੀਪ ਤੇ ਉਹਦਾ ਮਾਂ-ਪਿਓ ਭੋਲਾ ਬਣ ਗਿਆ। ਪਰ ਸਮਾਂ ਸਾਰਿਆਂ ਨੂੰ ਨਿਆਂ ਜ਼ਰੂਰ ਕਰ ਦਿੰਦਾ ਆ। ਜਿਹੜੀ ਤਕਲੀਫ ਗੁਰਲੀਨ ਤੇ ਉਹਦੇ ਪਾਪਾ ਨੇ ਸਹੀ ਸੀ, ਅੱਜ ਉਹਦਾ ਜਵਾਬ ਵਕਤ ਨੇ ਦਿੱਤਾ ਸੀ। ਗੁਰਲੀਨ ਦੀ ਨਨਾਣ ਦੀ ਬਰਾਤ ਦਾਜ ਦਾ ਕਰਕੇ ਵਾਪਸ ਚਲੀ ਗਈ, ਕਿਉਂਕਿ ਦਾਜ ਨੂੰ ਲੈ ਕੇ ਬਹੁਤ ਬਹਿਸ ਹੋਈ। ਇਹ ਕਹਿਣਾ ਸਹੀ ਆ ਕਿ ਜਿਹੋ ਜਿਹੀ ਕਰਨੀ ਉਹੋ ਜਿਹੀ ਭਰਨੀ, ਕਿਉਂਕਿ ਇੱਕ ਪਾਸੇ ਧੀ ਦਾ ਘਰ ਇਸ ਦਾਜ ਦੇ ਰਾਖਸ਼ ਨੇ ਨਿਗਲ ਲਿਆ ਤੇ ਇੱਕ ਪਾਸੇ ਪਰਿਵਾਰ ਦਾ ਸਨਮਾਨ ਬਿਖਰ ਗਿਆ। ਇਵੇਂ ਹੀ ਪਤਾ ਨਹੀਂ ਕਿੰਨੇ ਘਰ ਇਸ ਦਾਜ ਦਾ ਕਰਕੇ ਬਰਬਾਦ ਹੋ ਗਏ, ਕਿੰਨੀਆਂ ਜ਼ਿੰਦਗੀਆਂ ਬਰਬਾਦ ਹੋ ਗਈਆਂ, ਕਿੰਨੀਆਂ ਕੁੜੀਆਂ ਨੂੰ ਜਿੰਦਾ ਸਾੜ ਦਿੱਤਾ ਗਿਆ। ਕਦੋਂ ਤੱਕ ਇਹ ਸਭ ਚੱਲਦਾ ਰਹੂਗਾ? ਪੁੱਤ ਹੋਵੇ ਜਾਂ ਧੀ, ਕੀ ਉਹ ਆਪਣੀ ਮਿਹਨਤ ਨਾਲ ਆਪਣੇ ਜੋਗੀ ਰੋਟੀ ਨਹੀਂ ਕਮਾ ਸਕਦੇ? ਅਸੀਂ ਇਹ ਕਿਉਂ ਭੁੱਲ ਜਾਂਦੇ ਹਾਂ ਕਿ ਪੈਸਾ ਚਾਹੇ ਕਿੰਨਾ ਵੀ ਹੋਵੇ ਕਿਸੇ ਦੇ ਕੋਲ, ਸੌਣਾ ਤਾਂ ਰੋਟੀ ਖਾ ਕੇ ਹੀ ਆ, ਪੈਸਾ ਖਾ ਕੇ ਨਹੀਂ ਸੁੱਤਾ ਜਾਂਦਾ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।